ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, SC,ST ਰਿਜ਼ਰਵੇਸ਼ਨ ਤੇ ਮੋਦੀ ਸਰਕਾਰ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ। ਜੀ ਹਾਂ, ਦੱਸ ਦੇ ਕਿ ਮੋਦੀ ਸਰਕਾਰ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ SC,ST ਰਿਜ਼ਰਵੇਸ਼ਨ ਨੂੰ ਲੈ ਕੇ। ਜੀ ਹਾਂ, ਦੱਸ ਦੇ ਕਿ ਕੱਲ ਕੈਬਨਿਟ ਦੀ ਮੀਟਿੰਗ ਸੀ, ਜਿਸ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਔਰ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਜਾਣਕਾਰੀ ਸਾਂਝੀ ਕੀਤੀ ਹੈ। ਜੀ ਹਾਂ, ਦੱਸ ਦੇ ਕਿ SC,ST ਤੇ ਸੁਪਰੀਮ ਫੈਸਲੇ ਨੂੰ ਕੇਂਦਰ ਦੀ ਨੋ ਹੈ। ਤਾਂ ਦੱਸ ਦਈਏ ਕਿ SC,ST ਰਿਜ਼ਰਵੇਸ਼ਨ ਦੇ ਵਿੱਚ ਹੁਣ ਕੋਈ ਹੋਰ ਬਦਲਾਅ ਨਹੀਂ ਹੋਏਗਾ, ਜੋ ਕਿ ਪਹਿਲਾਂ ਕਿਹਾ ਜਾ ਰਿਹਾ ਸੀ। ਜਦੋਂ 1 ਤਰੀਕ ਨੂੰ, 1 ਅਗਸਤ ਨੂੰ ਸੁਪਰੀਮ ਕੋਰਟ ਦੇ 7 ਜੱਜਾਂ ਦੀ ਸੰਵਿਧਾਨਕ ਬੈਂਚ ਦੇ ਵੱਲੋਂ ਜਿਹੜਾ ਇੱਕ ਫੈਸਲਾ ਲਿਆ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ SC,ST ਰਿਜ਼ਰਵੇਸ਼ਨ ਦੇ ਵਿੱਚ ਜਿਹੜਾ SC,ST caste ਦੇ ਵਿੱਚ ਇੱਕ ਹੋਰ ਸਬ ਕੈਟਾਗਰੀ ਬਣਾਈ ਜਾਵੇ, ਤਾਂ ਕਿ ਪਹਿਲੀ ਪੀੜ੍ਹੀ ਨੂੰ ਹੀ ਸਿਰਫ ਜਿਹੜਾ ਕੋਟਾ ਮਿਲ ਸਕੇ, ਦੂਜੀ ਪੀੜ੍ਹੀ ਦਾ ਕੋਟਾ ਜਿਹੜਾ ਨਾ ਮੰਨਿਆ ਜਾਵੇ। ਤਾਂ ਦੱਸ ਦਈਏ ਕਿ ਸਬ ਕੈਟਾਗਰੀ ਬਣਾਉਣ ਦੀ ਗੱਲ ਕਹੀ ਗਈ ਸੀ, ਜਾਣੀ ਕਿ ਕੋਟੇ ਦੇ ਵਿੱਚ ਕੋਟਾ। ਤਾਂ ਦੱਸ ਦਈਏ ਕਿ ਅਜਿਹਾ ਜਿਹੜਾ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਸੁਪਰੀਮ ਕੋਰਟ ਦੇ ਜੱਜ DY Chandrachud CJI ਦੇ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਉਹ 7 ਜੱਜਾਂ ਦੀ ਸੰਵਿਧਾਨਿਕ ਬੈਂਚ ਜਿਹੜੀ ਆ ਬੈਠਦੀ ਹੈ, ਜਦੋਂ ਇਹ ਫੈਸਲਾ ਲੈਂਦੀ ਹੈ। ਤਾਂ ਦੱਸ ਦਈਏ ਕਿ ਹੁਣ ਕਰੀਮੀ ਲੇਅਰ ਦੀ ਕੋਈ ਵਿਵਸਥਾ ਜਿਹੜੀ ਹੈ ਨਹੀਂ ਹੈ, ਅਜਿਹਾ ਕਹਿਣਾ ਮੰਤਰੀ ਅਸ਼ਵਨੀ ਵੈਸ਼ਨਵ ਦਾ। ਤਾਂ ਦੱਸ ਦਈਏ ਕਿ ਬ੍ਰੌਡਕਾਸਟਿੰਗ ਮਿਨਿਸਟਰ ਅਸ਼ਵਨੀ ਵੈਸ਼ਨਵ ਨੇ ਜਿਹੜਾ ਪੂਰਾ ਕੈਬਨਿਟ ਦੇ ਵਿੱਚ ਕੀ ਵਿਚਾਰ ਚਰਚਾ ਹੋਈ, ਸਾਰੀ ਗੱਲਬਾਤ ਜਿਹੜੀ ਹੈ ਦੱਸੀ ਹੈ। ਤਾਂ ਦੱਸ ਦਈਏ ਕਿ ਨਾਲ ਹੀ ਜਿਹੜਾ ਅਸ਼ਵਨੀ ਵੈਸ਼ਨਵ ਕਹਿੰਦੇ ਨਜ਼ਰ ਆਉਂਦੇ ਨੇ ਕਿ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ, ਉਸ ਦੇ ਵਿੱਚ ਅਜਿਹੀ ਕੋਈ ਜਿਹੜੀ ਹੈ ਧਾਰਨਾ ਨਹੀਂ ਹੈ ਕਿ ਸਬ ਕੈਟਾਗਰੀ ਬਣ ਜਾਏ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੋਟੇ ਅੰਦਰ ਕੋਟਾ ਜਿਹੜਾ ਉਹ ਸੰਭਵ ਨਹੀਂ ਆ, ਉਹ ਚੀਜ਼ਾਂ ਨਹੀਂ ਹੋ ਸਕਦੀਆਂ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਸੀ। ਤੁਹਾਨੂੰ ਪਹਿਲਾਂ ਪੂਰਾ ਮਾਮਲਾ ਦੱਸ ਦਿੰਦੇ ਹਾਂ, ਆਖਰਕਾਰ ਮਾਮਲਾ ਕੀ ਹੈ। ਤਾਂ ਜਿੰਨੇ ਵੀ ਕੋਟੇ ਜਿਹੜੇ ਆ SC,ST ਨੂੰ ਲੈ ਕੇ ਜਿਹੜੀ ਰਿਜ਼ਰਵੇਸ਼ਨ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦੇ ਅਨੁਸਾਰ ਦਿੱਤੀ ਗਈ ਹੈਗੀ, ਤਾਂ ਉਸ ਦੇ ਵਿੱਚ ਜਿਹੜਾ ਇੱਕ ਹੋਰ ਕਰੀਮੀ ਲੇਅਰ ਨੂੰ ਲੈ ਕੇ ਜਿਹੜਾ ਕਿਹਾ ਗਿਆ ਸੀ ਕਿ ਸਬ ਕੈਟਾਗਰੀ ਬਣਾਈ ਜਾਵੇ, ਸਬ ਕੈਟਾਗਰੀ ਬਣਾਈ ਜਾਵੇ। ਤਾਂ ਸਬ ਕੈਟਾਗਰੀ ਬਣਾਉਣ ਦਾ ਫੈਸਲਾ ਜਿਹੜਾ ਸੁਪਰੀਮ ਕੋਰਟ ਨੇ ਸੁਣਾਇਆ ਸੀ, ਹਾਲਾਂਕਿ ਉਸ ਤੋਂ ਬਾਅਦ ਇਸ ਦਾ ਵਿਰੋਧ ਵੀ ਕਈ ਥਾਂ ਦੇ ਉੱਪਰ ਹੋਇਆ। ਤਾਂ ਹੁਣ ਜਿਹੜਾ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਕੱਲ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਗੱਲ ਕਹਿਤੀ ਹੈ ਕਿ ਸਬ ਕੈਟਾਗਰੀ ਨਹੀਂ ਬਣ ਸਕਦੀ, ਕੋਟੇ ਦੇ ਵਿੱਚ ਕੋਟਾ ਜਿਹੜਾ ਨਹੀਂ ਬਣ ਸਕਦਾ। ਤਾਂ ਦੱਸ ਦੇ ਕਿ ਹੁਣ ਦੇਸ਼ ਦੇ ਵਿੱਚ ਜਿਹੜਾ ਐਸਸੀ ਨੂੰ, ਐਸਸੀ ਕਾਸਟ ਨੂੰ 15% ਤੇ ਬਾਕੀ ਐਸਟੀ ਨੂੰ ਜਿਹੜਾ 7.5% ਜਿਹੜਾ ਕੋਟਾ ਹੈਗਾ ਉਹ ਮਿਲਦਾ ਹੈਗਾ। ਤਾਂ ਦੱਸ ਦੇ ਕਿ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ SC ਤੇ ਐਸਟੀ ਜਿਹੜੇ ਕਾਸਟ ਹੈ, ਤਾਂ ਦੱਸ ਦੇ ਕਿ ਇਹਨਾਂ ਦਾ 22.5 ਜਿਹੜਾ ਫੀਸਦ ਜੇ ਗੱਲ ਕਰੀਏ ਰਿਜ਼ਰਵੇਸ਼ਨ ਦੀਆਂ, ਨਾਲ ਹੀ ਜੇ ਗੱਲ ਕਰੀਏ ਤਾਂ SC,ST ਦੇ ਵਿੱਚ ਜਿਹੜਾ ਕੋਟਾ ਤੈਅ ਕਰਨ ਨੂੰ ਕਿਹਾ ਗਿਆ ਸੀ। ਪਰ ਦੱਸ ਦੇ ਕਿ ਹੁਣ ਜਿਹੜਾ ਕੋਟੇ ਦੇ ਅੰਦਰ ਕੋਟਾ ਉਹ ਨਹੀਂ ਬਣ ਸਕੇਗਾ ਔਰ ਹੁਣ ਇਸ ਫੈਸਲਾ ਸੁਣਾ ਦਿੱਤਾ ਮੋਦੀ ਸਰਕਾਰ ਨੇ। ਮੋਦੀ ਸਰਕਾਰ ਨੇ ਕਿਹਾ ਕਿ ਸਬ ਕੈਟਾਗਰੀ ਦਾ ਕੋਈ ਜਿਹੜਾ ਤੁਕ ਬਣਦੀ ਨਹੀਂ, ਕਿਉਂਕਿ ਕਿਹਾ ਗਿਆ ਸੀ ਕਿ ਜਿਹੜੀ ਪਹਿਲੀ ਪੀੜ੍ਹੀ ਜਿਹੜੀ ਹੈ ਹੋਊਗੀ ਉਸ ਨੂੰ ਹੀ ਇਹ ਕੋਟਾ ਮਿਲੇ, ਉਸ ਨੂੰ ਹੀ ਇਸ ਦਾ ਲਾਭ ਮਿਲੇ, ਅਜਿਹਾ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਸੀ। ਕਿਉਂਕਿ ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਅੱਜ ਜਿਹੜਾ SC,ST caste ਦੇ ਵਿੱਚ ਕਈ ਅਪਰ ਲੇਅਰ ਵੀ ਬਣ ਚੁੱਕੀਆਂ ਨੇ, ਕਈ ਕਰੀਮੀ ਲੇਅਰ। ਕਰੀਮੀ ਲੇਅਰ ਦਾ ਮਤਲਬ ਹੁੰਦਾ ਇਕਨੋਮਿਕ ਜਿਹੜਾ ਅਰਥ ਵਿਵਸਥਾ ਦੇ ਅਨੁਸਾਰ, ਯਾਨੀ ਕਿ ਤੁਹਾਡੀ ਇਨਕਮ ਕਿੰਨੀ ਹੈ, ਤਾਂ ਇਨਕਮ ਦੇ ਹਿਸਾਬ ਦੇ ਨਾਲ ਕ੍ਰੀਮੀ ਲੇਅਰ ਬਣਦੀਆਂ ਨੇ। ਜਿਵੇਂ ਹੋਰ ਕੈਟਾਗਰੀ ਦੇ ਵਿੱਚ ਬਣਦੀਆਂ ਕ੍ਰੀਮੀ ਲੇਅਰ, ਤਾਂ ਇਸ ਦੇ ਵਿੱਚ ਵੀ ਕਿਹਾ ਗਿਆ ਸੀ ਕਿ ਕ੍ਰੀਮੀ ਲੇਅਰ ਬਣਾ ਦਿਓ ਤਾਂ ਕਿ ਜਿਹੜੇ ਜ਼ਿਆਦਾ ਪਛੜੇ ਹੋਏ ਨੇ, ਜਿਹੜੇ ਜ਼ਿਆਦਾ ਸਬ ਕੈਟਾਗਰੀ ਹੈ, ਕਿਉਂਕਿ ਜੇ ਗੱਲ ਕਰਦੇ ਹਾਂ ਕਾਸਟ ਦੀ, SC ਦੀ ਜੇ ਗੱਲ ਕਰਦੇ ਹਾਂ ਤਾਂ SC ਦੇ ਵਿੱਚ ਵੀ ਜਿਹੜਾ ਅੱਗੇ ਸਬ ਕਾਸਟਸ ਆ ਜਾਂਦੀਆਂ ਨੇ, ਬਹੁਤ ਸਾਰੀਆਂ ਕਾਸਟਾਂ ਅੱਗੇ ਵੀ ਹੁੰਦੀਆਂ ਨੇ, ਚਾਹੇ ਉਹ ਕੋਈ ਵੀ ਭਾਈਚਾਰੇ ਹੋਣ, ਕਈ ਭਾਈਚਾਰੇ ਜਿਹੜੇ ਆ ਜਾਂਦੇ ਜਿਨ੍ਹਾਂ ਨੂੰ SC category ਦੇ ਵਿੱਚ ਰੱਖਿਆ ਗਿਆ। ਪਰ ਸੁਪਰੀਮ ਕੋਰਟ ਦਾ ਫੈਸਲਾ ਇਹ ਸੀ ਕਿ ਇਹਨਾਂ ਦੇ ਵਿੱਚ ਜਿਹੜਾ ਜ਼ਿਆਦਾ ਪਛੜਿਆ ਹੋਇਆ, ਜਿਹੜਾ ਵਰਗ ਜ਼ਿਆਦਾ ਪਛੜਿਆ ਹੋਇਆ, ਉਸ ਨੂੰ ਜਿਹੜਾ ਦਿੱਤਾ ਜਾਵੇ, ਕਿਉਂਕਿ ਕਈ ਵਰਗ ਅਜਿਹਾ ਕਿ ਨੌਕਰੀਆਂ ਬਹੁਤ ਸਾਰੀਆਂ ਮਿਲ ਰਹੀਆਂ ਨੇ। SC ਜੇ ਗੱਲ ਕਰੀਏ ਤਾਂ SC ਭਾਈਚਾਰੇ ਨੂੰ ਬਹੁਤ ਸਾਰੀਆਂ ਨੌਕਰੀਆਂ ਵੀ ਮਿਲ ਰਹੀਆਂ, ਜਿਨ੍ਹਾਂ ਦੇ ਵਿੱਚ ਹੋਰ ਜਾਤੀਆਂ ਨੌਕਰੀ ਲੈਣ ਤੋਂ ਵਾਂਝੀਆਂ ਰਹਿ ਜਾਂਦੀਆਂ, ਜਿਹੜੀਆਂ ਜ਼ਿਆਦਾ ਪਛੜੀਆਂ ਹੋਈਆਂ, ਜ਼ਿਆਦਾ ਗਰੀਬ ਤਬਕਾ ਕਹਿ ਲਓ, ਮਾਤੜ ਤਬਕਾ ਕਹਿ ਲਓ, ਉਹਨਾਂ ਦੇ ਲਈ ਜਿਹੜਾ ਇਹ ਸਬ ਕੈਟਾਗਰੀ ਬਣਾਉਣ ਦਾ ਜਿਹੜਾ ਪ੍ਰਾਵਧਾਨ ਇਹ ਲਿਆਂਦਾ ਗਿਆ ਸੀ। ਸੁਪਰੀਮ ਕੋਰਟ ਨੇ ਫੈਸਲਾ 1 ਅਗਸਤ ਨੂੰ ਸੁਣਾਇਆ ਸੀ, ਪਰ ਹੁਣ ਮੋਦੀ ਸਰਕਾਰ ਨੇ ਕਿਹਾ ਕਿ ਅਸੀਂ ਇਹ ਫੈਸਲਾ ਲਾਗੂ ਨਹੀਂ ਕਰ ਸਕਦੇ, ਸਬ ਕੈਟਾਗਰੀ ਬਣਾਉਣ ਦੀ ਕੋਈ ਤੁਕ ਨਹੀਂ ਬਣਦੀ। ਜਿਹੜਾ ਕੋਟਾ ਰਿਜ਼ਰਵੇਸ਼ਨ ਜਿਹੜੀ ਬਾਬਾ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੇ ਵਿੱਚ ਦਰਜ ਹੈ, ਉਹੀ ਮਿਲਦੀ ਰਹੇਗੀ, ਉਸ ਦੇ ਨਾਲ ਹੀ ਜਿਹੜਾ ਸਾਰਾ ਸਿਸਟਮ ਚੱਲਦਾ ਰਹੂਗਾ। ਹੋਰ ਜਿਹੜਾ ਕੋਟੇ ਅੰਦਰ ਕੋਟਾ ਬਣਾਉਣ ਦੀ ਕੋਈ ਲੋੜ ਨਹੀਂ ਹੈ ਤੇ ਨਾ ਹੀ ਅਸੀਂ ਬਣਾਵਾਂਗੇ, ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ ਹਾਂ, ਅਜਿਹਾ ਮੋਦੀ ਕੈਬਨਿਟ ਨੇ ਕਿਹਾ। ਤਾਂ ਦੱਸ ਦਈਏ ਕਿ ਹੁਣ ਜਿਹੜਾ ਅਸ਼ਵਨੀ ਵੈਸ਼ਨਵ, ਦੱਸ ਦਈਏ ਕਿ ਬ੍ਰੌਡਕਾਸਟਿੰਗ ਮਿਨਿਸਟਰ ਨੇ, ਉਹਨਾਂ ਨੇ ਕੈਬਨਿਟ ਦਾ ਵਿੱਚ ਜਿਹੜਾ ਕੀ ਕੁਝ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਉਸ ਦੇ ਬਾਰੇ ਸਾਰੀ ਵਿਚਾਰ ਚਰਚਾ ਕੀਤੀ ਤੇ ਨਾਲ ਹੀ ਜਿਹੜਾ ਹਰੇਕ ਗੱਲ ਦੱਸੀ ਕਿ ਆਖਰਕਾਰ ਕਿਉਂ ਜਿਹੜਾ ਇਹ ਕੋਟਾ ਨਹੀਂ ਬਣ ਸਕਦਾ। ਤਾਂ ਤੁਸੀਂ ਇਸ ਦੀ ਐਗਜ਼ਾਮਪਲ ਸਹਿਜੇ ਲੈ ਸਕਦੇ ਹੋ। 4-5 ਦਿਨ ਪਹਿਲਾਂ ਬੰਗਲਾਦੇਸ਼ ਦੇ ਵਿੱਚ ਜੋ ਕੁਝ ਹੋਇਆ, ਕਿਤੇ ਨਾ ਕਿਤੇ ਉਹ ਗੱਲ ਵੀ ਜਿਹੜਾ PM Modi ਦੇ ਦਿਮਾਗ ਦੇ ਵਿੱਚ ਜ਼ਰੂਰ ਚੱਲਦੀ ਹੋਣੀ ਹੈ, ਕਿਉਂਕਿ ਬੰਗਲਾਦੇਸ਼ ਦੇ ਵਿੱਚ ਕੀ ਹਾਲਾਤ ਬਣਿਆ, ਉੱਥੇ ਵੀ ਕੋਟੇ ਨੂੰ ਲੈ ਕੇ ਚੱਕਰ ਪਿਆ। ਹਾਲਾਂਕਿ ਪਿੱਛੇ ਉਸਦੇ ਪਿੱਛੇ ਦੀ ਕੀ ਕਹਾਣੀ ਹੈ, ਕਿਵੇਂ ਅਮਰੀਕਾ ਚਾਈਨਾ ਦਾ ਕੀ ਰੋਲ ਹੈ, ਉਹ ਅਲੱਗ ਗੱਲਾਂ ਅਲੱਗ ਨੇ, ਪਰ ਜਿਹੜੀ ਚੰਗਿਆੜੀ ਸ਼ੁਰੂ ਹੋਈ, ਜਿਹੜਾ ਪ੍ਰੋਟੈਸਟ ਸ਼ੁਰੂ ਹੋਇਆ, ਇੱਕ ਚਿਣਗ ਜਿਹੜੀ ਪ੍ਰੋਟੈਸਟ ਨੂੰ ਲੱਗੀ, ਬਾਅਦ ਦੇ ਵਿੱਚ ਕੋਈ ਹੋਰ ਐਡ ਹੋ ਗਿਆ ਉਸ ਦੇ ਵਿੱਚ ਜਥੇਬੰਦੀ, ਉਹ ਅਲੱਗ ਗੱਲ ਆ, ਪਰ ਜਿਹੜਾ ਇਹ ਕੋਟੇ ਨੂੰ ਲੈ ਕੇ ਇੱਕ ਚੰਗਿਆੜੀ ਬਲੀ ਸੀ, ਤਾਂ ਹੁਣ ਜਿਹੜਾ ਅੱਗ ਲੱਗੀ ਆ ਬੰਗਲਾਦੇਸ਼ ਦੇ ਵਿੱਚ ਉਹ ਸਭ ਨੂੰ ਪਤਾ। ਤਾਂ ਕੀ ਕਹਿ ਰਹੇ ਨੇ ਬ੍ਰੌਡਕਾਸਟਿੰਗ ਮਿਨਿਸਟਰ, ਸੁਣਾਉਣਾ ਤੁਹਾਨੂੰ।
अभी जो हाल ही में माननीय सुप्रीम कोर्ट ने आरक्षण के विषय पर एक जजमेंट दिया है, इस जजमेंट ने सुप्रीम कोर्ट ने SC और ST के रिजर्वेशन के विषय में कुछ सुझाव दिए। आज माननीय प्रधानमंत्री जी की अध्यक्षता में कैबिनेट में इस विषय पर विस्तृत चर्चा हुई है और कैबिनेट का सुविचारित, वेल थॉट थ्रू मत है कि NDA सरकार बाबा साहेब अंबेडकर जी के बनाए संविधान के प्रावधानों के प्रति प्रतिबद्ध है, संकल्पबद्ध है।
बाबा साहेब अंबेडकर जी के संविधान के अनुसार एससी और एसटी के रिजर्वेशन में क्रीमी लेयर का कोई प्रावधान नहीं है। कैबिनेट का सुविचारित मत है, वेल थॉट थ्रू डिसीजन है कि बाबा साहेब अंबेडकर के संविधान के अनुसार ही एससी और एसटी का रिजर्वेशन की व्यवस्था होनी चाहिए। ये साथियों, पांच बड़े।